वेलकम टू खन्ना न्यूज़ लाइव खन्ना जिला पुलिस ਨੂੰ ਸਮਾਜ ਵਿਰੋਧੀ ਅਨਸਰਾਂ ਵਿਰੁੱਧ ਵਿੱਡੀ ਮਹਿੰਮ ਤਹਿਤ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਖੰਨਾ ਪੁਲਿਸ ਨੇ ਨਸ਼ਾ ਸਪਲਾਈ ਕਰਨ ਵਾਲੇ گروਹ ਦੇ 10 ਮੈਂਬਰਾਂ ਨੂੰ ਨਜਾਇਜ਼ ਅਸਲੇ ਅਤੇ 6 ਕਿਲੋ 115 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਇਸ ਸਬੰਧੀ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦੇ ਆ ਐਸਐਸਪੀ ਡਾਕਟਰ ਦਰਪਨ ਆਲੂਵਾਲੀਆ ਨੇ ਦੱਸਿਆ ਕਿ ਪੁਲਿਸ ਪਾਰਟੀ ਨੇ 6 ਜਨਵਰੀ ਨੂੰ ਅਗਰੇਜ ਸਿੰਘ ਵਾਸੀ ਤਰਨਤਾਰਨ ਅਤੇ ਜਸ਼ਨਪ੍ਰੀਤ ਸਿੰਘ ਵਾਸੀ ਬਠਿੰਡਾ ਦੀ ਕਾਰ ਵਿੱਚੋਂ 5 ਕਿਲੋ 20 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ। ਤਫਤੀਸ਼ ਦੌਰਾਨ ਉਕਤ ਕਥਿਤ ਰੁਪਈਆ ਤੋਂ ਇਹ ਪਤਾ ਲੱਗਾ ਕਿ ਹਰਸ਼ਦੀਪ ਸਿੰਘ ਵਾਸੀ ਸਮਰਾਲਾ ਅਤੇ ਪ੍ਰਭਜੋ ਸਿੰਘ ਉਰਫ ਪ੍ਰਭ ਲੁਧਿਆਣਾ ਨੂੰ ਹੈਰੋਇਨ ਸਪਲਾਈ ਕੀਤੀ ਗਈ ਸੀ। ਜਿਸ ਤੇ ਪੁਲਿਸ ਨੇ ਮਕਦਮਾ ਦਰਜ ਕਰਕੇ ਉਕਤ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਅਤੇ ਉਹਨਾਂ ਤੋਂ ਪੁੱਛਗਿੱਛ ਤੋਂ ਬਾਅਦ ਕੁੱਲ 10 ਯੂਰੋਪੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਅਤੇ ਬਾਕੀਆਂ ਦੀ ਭਾਲ ਜਾਰੀ ਹੈ। ਇਸ ਦੌਰਾਨ ਸੁਨੀਲ ਕੁਮਾਰ ਤੇ ਗੁਰਤੇਜ ਸਿੰਘ ਪਾਸੋਂ ਦੋ ਪਿਸਟਲ ਤੀਬੌਰ ਸਮੇਤ 95 ਗ੍ਰਾਮ ਹੈਰੋਇਨ 2 ਲੱਖ ਰੁਪਏ ਦੀ ਡਰੱਗ ਮਨੀ ਅਤੇ ਦੋਸ਼ੀ ਮਨਪ੍ਰੀ ਚੌਧਰੀ ਪਾਸੋਂ 100 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸ ਤੋਂ ਇਲਾਵਾ ਇੱਕ ਹੋਰ ਮਾਮਲੇ ਵਿੱਚ ਕਿਸੇ ਖਾਸ ਮੁਖਬਰ ਦੀ ਇਤਲਾਹ ਤੇ ਗੁਰਮੀਤ ਸਿੰਘ ਵਾਸੀ ਫਾਜ਼ਿਲਕਾ ਨਸ਼ਾ ਵੇਚਦਾ ਕੰਮ ਕਰਦਾ ਹੈ ਜੋ ਕਿ ਬਾਈਪਾਸ ਚੰਡੀਗੜ੍ਹ ਰੋਡ ਸਮਰਾਲਾ ਦੇ ਬਸ ਹੱਡੇ ਤੇ ਭਾਰੀ ਮਾਤਰਾ ਵਿੱਚ ਹੈਰੋਇਨ ਦੀ ਖੇਪ ਨੂੰ ਪਿੱਠੂ ਬੈਗ ਵਿੱਚ ਲੈ ਕੇ ਖੜਾ ਸੀ ਜਿਸ ਤੇ ਐਸਪੀਆਈ ਪਵਨਜੀਤ ਡੀਐਸਪੀਆਈ ਮੋਹਿਤ ਕੁਮਾਰ ਸਿੰਘਲਾ ਦੀ ਅਗਵਾਈ ਹੇਠਾਂ ਤੁਰੰਤ ਕਾਰਵਾਈ ਕਰਦਿਆਂ ਏਐਸਆਈ ਪ੍ਰਮੋਦ ਕੁਮਾਰ ਨੇ ਰੇਡ ਮਾਰ ਕੇ ਉਕਤ ਨੌਜਵਾਨ ਨੂੰ ਕਾਬੂ ਕੀਤਾ ਜਿਸ ਪਾਸੋਂ 1 ਕਿਲੋ ਹੈਰੋਇਨ ਬਰਾਮਦ ਹੋਈ ਐਸਐਸਪੀ ਨੇ ਅੱਗੇ ਦੱਸਿਆ ਕਿ ਕਥਿਤ ਰੋਪੀਆੰਦ ਕੋਲੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਜਿਨ੍ਹਾਂ ਕੋਲੋਂ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ ਨਜ਼ਰ ਆਉਂਦਾ ਹੈ ਆ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਵਿਸ਼ਾ ਨਿਰਦੇਸ਼ ਦੇ ਜਿਵੇਂ ਤੁਸੀਂ ਜਾਣਦੇ ਹੋ ਕਿ ਯੁਧ ਨਸ਼ਿਆਂ ਵਿਰੁੱਧ ਅਤੇ ਆਪਰੇਸ਼ਨ ਪ੍ਰਹਾਰ ਗੈਂਗਸਟਰਾਂ ਦੇ ਖਿਲਾਫ ਵਾਰ ਚੱਲੂ ਹੈ। ਇਸੇ ਦੀ ਲੜੀ ਵਿੱਚ ਖੰਨਾ ਪੁਲਿਸ ਨੂੰ ਭਾਰੀ ਸਫਲਤਾ ਮਿਲੀ ਹੈ। ਅ ਜ਼ਿਆਦਾਤਰ ਦੇਖਿਆ ਜਾਂਦਾ ਹੈ ਕਿ ਨਸ਼ੇ ਦੀ ਬਰਾਮਦਗੀ ਤੋਂ ਬਾਅਦ ਇਹਦੇ ਜਿਹੜੇ ਬੈਕਵਰਡ ਫਾਰਵਰਡ ਲਿੰਕੇਜਸ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਖੰਗਾਲਿਆ ਨਹੀਂ ਜਾਂਦਾ ਕਿਉਂਕਿ ਇਹ ਸਿਰਫ ਨਸ਼ਾ ਹੀ ਨਹੀਂ ਬਲਕਿ ਇਹ ਦੀ ਇੱਕ ਲੌਜਿਸਟਿਕਸ ਤੇ ਜਿਹੜੀ ਫਾਈਨੈਂਸ਼ੀਅਲ ਬੈਕਬੋਨ ਹੈ ਉਹਨੂੰ ਵੀ ਅਨਰੋਡਸ ਕਰਨਾ ਉਨਾ ਹੀ ਜ਼ਰੂਰੀ ਹੈ ਇਸੇ ਵੀ ਲੜੀ ਵਿੱਚ ਇਹ ਟੋਟਲ ਬਰਾਮਦਗੀ ਜਿਹੜੀ ਖੰਨਾ ਪੁਲਿਸ ਨੇ ਕੀਤੀ ਹੈ ਇਹ ਹੈ 6 ਕਿਲੋ 115 ਗ੍ਰਾਮ ਨਾਲ ਹੀ 2 ਲੱਖ ਦੀ ਡਰਗਮਨੀ ਤੇ ਦੋ ਪਿਸਟੋਲ ਅਤੇ ਤਿੰਨ ਬੋਰ ਦੇ ਅਤੇ ਦੋ ਚਾਰ ਵੀਲਰ ਰਿਕਵਰ ਕੀਤੇ ਗਏ ਨੇ ਇਦੇ ਵਿੱਚ ਜਿੰਨੇ ਨਾਮਜਦ ਦੋਸ਼ੀ ਹਨ ਸਾਡੇ 19 ਨਾਮਜਦ ਦੋਸ਼ੀ ਹਨ ਅਤੇ ਇਹਨਾਂ ਵਿੱਚੋਂ ਤਕਰੀਬਨ 10 ਅਰੇਚ ਤੋਂ ਤੱਕ ਹੋ ਚੁੱਕੇ ਹਨ ਇਹ ਕਹਾਣੀ ਸ਼ੁਰੂ ਹੁੰਦੀ ਹੈ ਜੀ ਜਦ ਇੱਕ ਨਾਕੇ ਨਾਕਾਬੰਦੀ ਦੇ ਦੌਰਾਨ 4 ਕਿਲੋ ਦੀ ਰਿਕਵਰੀ ਹੁੰਦੀ ਹੈ ਦੋ ਨੌਜਵਾਨਾਂ ਤੋਂ 25 ਸਾਲਾਂ ਦੇ ਤਕਰੀਬਨ ਜਸ਼ਨ ਅਤੇ ਅੰਗਰੇਜ਼ ਜਸ਼ਨ ਫੂਲ ਥਾਣੇ ਦਾ ਰਹਿਣ ਵਾਲਾ ਹੈ ਬਠਿੰਡਾ ਅਤੇ ਜਿਹੜਾ ਅੰਗਰੇਜ਼ ਹੈ ਇਹ ਵੇਰੋਵਾਲ ਥਾਣਾ ਤਰਨਤਾਰਨ ਦਾ ਰਹਿਣ ਵਾਲਾ ਹੈ ਇਹ ਦੋਨਾਂ ਨੂੰ ਪਹਿਲਾਂ ਅਰੈਸਟ ਕੀਤਾ ਗਿਆ 4 ਕਰੋੜ 4 ਅਮ ਕਿਲੋ ਦੀ ਰਿਕਵਰੀ ਦੇ ਨਾਲ ਇਹਨਾਂ ਦੀ ਸਸਟੇਨਡ ਪੁੱਛਗਿੱਛ ਟੈਕਨੀਕਲ ਐਨਾਲਿਸਿਸ ਅਤੇ ਬਾਕੀ ਸਾਰੀ ਇੰਟਰੋਗੇਸ਼ਨ ਦੇ ਦੌਰਾਨ ਇਹ ਗੱਲਾਂ ਸਾਹਮਣੇ ਆਈਆਂ ਕਿ ਇਹ ਆਪਣਾ ਜਿਹੜਾ ਇਹਨਾਂ ਦਾ ਹੈਂਡਲਰ ਹੈ ਉਹਦਾ ਇਹ ਪਹਿਲਾਂ ਵੀ ਸੱਤ ਜਿਹੜੇ ਲਾ ਚੁੱਕੇ ਸਨ ਇਹ ਤਿੰਨ ਜਿਹੜੇ ਇਹਨਾਂ ਨੇ ਤਰਨਤਾਰਨ ਤੋਂ ਲਾਏ ਲਾਈ ਸੀ ਅਤੇ ਚਾਰ ਜਿਹੜੇ ਇਹਨਾਂ ਨੇ ਜਲਾਲਾਬਾਦ ਤੋਂ ਲਗਾਏ ਸੀ ਇਸ ਵਾਰ ਵੀ ਇਹ ਆਪਣਾ ਫਿਰੋਜ਼ਪੁਰ ਤੋਂ ਸਮਾਨ ਚੱਕ ਕੇ ਚੰਡੀਗੜ੍ਹ ਵੱਲ ਨੂੰ ਜਾ ਰਹੀ ਸੀ ਤੇ ਵਾਇਆ ਲੁਧਿਆਣਾ ਤੇ ਇਹਨਾਂ ਨੂੰ ਖੰਨਾ ਵਿਖੇ ਕਾਬੂ ਕੀਤਾ ਗਿਆ ਇਹ ਜਿਹੜਾ ਅੰਗਰੇਜ਼ ਤੇ ਜਸ਼ਨ ਹੈ ਇਹਨਾਂ ਦੀ ਮੁਲਾਕਾਤ ਕਦ ਹੁੰਦੀ ਹੈ ਜਦ ਜਸ਼ਨ ਦੀ গারਲਫ੍ਰੈਂਡ ਦੀ ਸਕੇਲੀ ਦਾ ਦੋਸਤ ਇਨ ਟੱਚ ਆਂਦਾ ਹੈ ਅੰਗਰੇਜ਼ ਦੇ ਨਾਲ ਤੇ ਅੰਗਰੇਜ਼ ਦੇ ਕਹਿਣ ਮੁਤਾਬਕ ਇਹ ਦਾ ਪਿੰਡ ਦਾ ਹੀ ਇੱਕ ਮੁੰਡਾ ਸੀ ਜਿਹੜਾ ਕਿ ਫਰੀਦਕੋਟ ਜੇਲ੍ਹ ਵਿੱਚ ਕੈਦੀ ਸੀ ਇਹ ਫਰੀਦਕੋਟ ਜੇਲ ਦਾ ਇੱਕ ਹੋਰ ਕੈਦੀ ਜਿਹੜਾ ਇਹ ਦਾ ਪਿੰਡ ਵਾਸੀ ਦਾ دوست ਸੀ ਇਹਨੇ ਇਹਦੀ ਮੁਲਾਕਾਤ ਉਹਦੇ ਨਾਲ ਕਰਾਈ। ਯਾਨੀ ਕਿ ਜਿਹੜਾ ਅੰਗਰੇਜ਼ ਦਾ ਹੈਂਡਲਰ ਹੈ ਜਿਹੜਾ ਕਿ ਇਹਨਾਂ ਤੋਂ ਕਨਸਾਈਨਮੈਂਟ ਚੁਕਾ ਕੇ ਸ਼ਿਪਸ ਟੂ ਡੈਸਟੀਨੇਸ਼ਨ ਰੱਖਦਾ ਹੈ। ਇਹ ਪਹਿਲਾਂ ਫਰੀਦਕੋਟ ਜੇਲ ਵਿੱਚ ਬੰਦ ਸੀ ਅਤੇ ਹੁਣ ਇਹਦੇ ਕਹਿਣ ਦੇ ਮੁਤਾਬਕ ਇਹ ਪੁਰਤਗਾਲ ਵਿਖੇ ਹੈ। ਯਾਨੀ ਕਿ ਇਹ ਦੋਨਾਂ ਦਾ ਇੱਕ ਫੋਰਨ ਹੈਂਡਲਰ ਹੈ ਜਿਹੜਾ ਕਿ ਇਹਨਾਂ ਦਾ ਇਹ ਸਤਵਾਂ ਜਾਂ ਅੱਠਵਾਂ ਗੇੜਾ ਸੀ। ਇਹਨਾਂ ਨੂੰ ਕਮਿਸ਼ਨ ਦੇ ਤੌਰ ਤੇ ਹਰ ਕਿਲੋ ਹੈਰੋਇਨ ਦੇ ਬਦਲੇ तकरीबन 20000 ਮਿਲਦਾ ਸੀ ਜਿਹੜਾ ਕਿ ਇਹ ਦੋਨੋਂ ਆਪਸ ਵਿੱਚ ਸ਼ੇਅਰ ਕਰਦੇ ਸਨ ਕਿਉਂਕਿ ਜਿਹੜਾ ਇਹ ਅੰਗਰੇਜ਼ ਹੈ ਇਹਨੂੰ ਗੱਡੀ ਨਹੀਂ ਚਲਾਉਣੀ ਆਉਂਦੀ ਸੀ ਇਸ ਲਈ ਜਸ਼ਨ ਦੀ ਗੱਡੀ ਦਾ ਇਸਤੇਮਾਲ ਕਰਦਾ ਸੀ ਇਸ ਲਈ ਪਹਿਲਾਂ ਹੀ ਰਿਕਵਰੀ ਸ਼ੁਰੂ ਹੁੰਦੀ ਹੈ ਇੱਕ ਗੱਡੀ ਅਤੇ 4 ਕਿਲੋ ਹੈਰੋਇਨ ਤੋਂ اسی ਵੀ ਲੜੀ ਵਿੱਚ ਬੈਕਵਰਡ ਅਤੇ ਫੋਰਵਰਡ ਲਿੰਕੇਜ ਨੂੰ ਖੰਗਾਲਦੇ ਹੋਏ ਇਹਦੇ ਵਿੱਚ ਹੋਰ ਅਰੈਸਟਾਂ ਹੋਈਆਂ ਬਾਕੀ ਦੇ ਅਕਿਊਜ਼ ਦੇ ਨਾਮ ਜਿਹੜੇ ਕਿ ਅਰੈਸਟ ਹੋ ਚੁੱਕੇ ਹਨ ਪ੍ਰਭਜੋਤ ਜਿਹੜਾ ਕਿ ਕੂਮਕਲਾ ਦਾ ਰਹਿਣ ਵਾਲਾ ਹੈ 19 ਸਾਲ ਗੁਰਤੇਜ ਖਰੜਦਾਰ ਇਹਨਾਂ ਨਾਲ ਜਿਤੇ ਪਹਿਲਾਂ ਵੀ ਦੋ ਪਰਚੇ ਦਰਜ ਹਨ ਆਰਮਜ਼ੈਕਟ ਤੇ ਐਮਡੀਪੀਐਸ ਐਕਟ ਦੇ ਇਹ 28 ਸਾਲਾਂ ਦਾ ਹੈ ਇਹ ਤੋਂ ਵੀ ਚਿੱਤੇ ਦੀ ਰਿਕਵਰੀ ਹੋਈ ਹੈ ਕੁਮਰਵੀਰ ਜਿਹੜਾ ਕਿ ਫਲੇਮ ਟਾਬਰੀ ਦਾ ਰਹਿਣ ਵਾਲਾ ਹੈ ਇਹ ਤੇ ਵੀ ਤਕਰੀਬਨ ਦੋ ਤਿੰਨ ਪਰਚੇ ਹਨ ਮਾਡਲ ਟਾਊਨ ਡਿਵੀਜ਼ਨ ਨੰਬਰ 5 थाना ਸਿਟੀ ਲੁਧਿਆਣਾ ਦੇ ਮੰਪ੍ਰੀਤ ਸਿੰਘ ਜਿਹੜਾ ਕਿ ਦਰਾਹੇ ਥਾਣੇ ਦਾ ਰਹਿਣ ਵਾਲਾ ਹੈ ਇਹ ਤੇ ਵੀ ਛੇ ਪਰਚੇ ਦਰਜ ਹਨ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜਿਵੇਂ ਕਿ ਅੰਮ੍ਰਿਤਸਰ ਖੰਨਾ ਮੋਹਾਲੀ ਲੁਧਿਆਣਾ ਆਦਿ ਅ ਵਿਕੀ ਮਰਾਡੋ ਜਿਸ ਤੇ ਤਕਰੀਬਨ 26 ਕਬਰਚੇ ਦਰਜ ਹਨ ਇਹ ਵੀ ਪਟਿਆਲਾ ਲੁਧਿਆਣਾ ਮੋਹਾਲੀ ਖੰਨਾ ਚੰਡੀਗੜ੍ਹ ਤੇ ਨਵਾਂ ਸ਼ਹਿਰ ਵਿਖੇ ਦਰਜ ਇਹ ਆਮ ਐਕਟ ਅਟੈਂਪਟ ਟੂ ਮਰਡਰ ਐਨਡੀਪੀਐਸ ਐਕਟ ਦੇ ਅਧੀਨ ਹਨ ਹੁਣ ਹਲੀ ਹੈਗੀ ਹੈ ਅੱਗੇ ਇਹਦੇ ਵਿੱਚ ਅਸੀਂ ਜਿਹੜੇ ਜੇਨ ਦੇ ਲਿੰਕੇਜਸ ਵੀ ਨੇ ਉਹਨਾਂ ਨੂੰ ਵੀ ਸਕਸੈਸਫੁਲੀ ਬੇਨਕਾਬ ਕੀਤਾ ਹੈ ਇੱਕ ਦੋਸ਼ੀ ਪੜਿਆ ਗਿਆ ਹੈ ਜਿਹਦਾ ਨਾਮ ਹੈ ਸ਼ਮੀਲ ਇਲੀਅਸ ਬੱਠੀ ਜਿਨੂ ਪ੍ਰੋਡਕਸ਼ਨ ਵਾਰੰਟੀ ਅੱਥੀ ਲੈ ਕੇ ਆਏ ਉੱਚ ਗਿੱਚ ਦੇ ਦੌਰਾਨ ਇਹਦੇ ਸਾਹਮਣੇ ਆਇਆ ਕਿ ਇਸਤੇ ਤਕਰੀਬਨ 1 ਦਰਦਨ ਐਫ ਆਈ ਆਰ ਹਨ ਇਹ ਤੋਂ ਰਿਕਵਰੀ ਹੋਈ ਹੈ ਡਰੱਗ ਮਨੀ ਦੀ ਇੱਕ ਹੋਰ ਗੱਡੀ ਦੀ ਦੋ ਪਿਸਤੌਲਾਂ ਦੀ ਅਤੇ ਹੋਰ ਹੈਰੋਇਨ ਦੀ ਇਹ ਆਪਣਾ ਜੇਲ੍ਹ ਵਿੱਚ ਹੀ ਬੈਠੇ ਕੰਮ ਚਲਾ ਰਿਹਾ ਸੀ ਤੇ ਇਹਦਾ ਜਿਹੜਾ ਬਾਹਰ ਕਰਿੰਦਾ ਕੰਮ ਕਰਦਾ ਸੀਗਾ ਹਰਸ਼ਦੀਪ ਜਿਹੜਾ ਕਿ ਸਮਰਾਲੇ ਥਾਣੇ ਦਾ ਰਹਿਣ ਵਾਲਾ ਹੈਗਾ 22 ਸਾਲਾਂ ਦਾ ਇਹ ਦੋਨਾਂ ਨੂੰ ਹੀ ਕਾਬੂ ਕੀਤਾ ਗਿਆ ਹੈ ਨਾਲ ਜਿਹੜੀ ਡਰਗ ਮਨੀ ਸੀ ਇਹ ਵੀ ਮਾਤਾ ਹੈਗੀ ਹੈ ਘਰੇ ਜਿਹਨੂੰ ਇਹ ਡਰਗ ਮਨੀ ਜਮਾ ਕਰਦੇ ਸੀਗੇ ਇਹਦੀ ਮਾਤਾ ਤੋਂ ਵੀ ਇਹ ਡਰਗ ਮਨੀ ਅਕੀ ਸਕਸੈਸਫੁਲੀ ਰਿਕਵਰ ਕਰ ਪਾਇਆ ਹਾਂ ਨਾਲ ਹੀ ਉਹਦੇ ਵਿੱਚ ਜਿਹੜਾ ਇਹ ਫੋਨ ਇਸਤੇਮਾਲ ਕਰਦਾ ਸੀ ਜੇਲ੍ਹ ਵਿੱਚ ਇਹ ਵੀ ਸਕਸੈਸਫੁਲੀ ਰਿਕਵਰ ਹੋ ਪਾਇਆ ਹੈ ਜਿੱਦੀ ਅੱਗੇ ਜਾਂਚ ਜਾਰੀ ਹੈ ਤਾਂਕਿ ਇਹਦਾ ਹੋਰ ਜਿਹੜਾ ਨੈਟਵਰਕ ਹੈ ਉਹਦਾ ਪਰਦਾਫਾਸ਼ ਕੀਤਾ ਜਾਵੇ ਇੱਕ ਹੋਰ ਰਿਕਵਰੀ ਹੋਈ ਹੈ ਜਿਹਦੇ ਅੰਦਰ 1 ਕਿਲੋ ਹੇਰੋਇਨ ਬ੍ਰਾਮਦੁੱਲਿਆ ਇਸ ਲੜਕੇ ਦਾ ਨਾਮ ਹੈ ਗੁਰਮੀਤ 23 ਸਾਲਾਂ ਦਾ ਰਹਿਣ ਵਾਲਾ ਹੈ ਸਿੱਟੀ ਫਾਜ਼ਿਲਕਾ ਦਾ ਪਿੱਛੋਂ ਦੀ ਅਤੇ ਚੰਡੀਗੜ੍ਹ ਦੇਖੇ ਇੱਕ ਰੈਪੀਡੋ ਤੇ ਡਰਾਈਵਰ ਦਾ ਕੰਮ ਕਰਦਾ ਸੀ ਇਹ ਵੀ ਪਿੱਛੋਂ ਦੀ ਫਿਰੋਜ਼ਪੁਰ ਬਾਰਡਰ ਤੋਂ ਲੈ ਕੇ ਆਇਆ ਸੀ ਕਿ ਇਹਦਾ ਵੀ ਡੈਸਟੀਨੇਸ਼ਨ ਚੰਡੀਗੜ੍ਹ ਹੀ ਸੀ ਇਹ ਪਹਿਲਾਂ ਨਸ਼ਾ ਬੱਤ ਕਰੰਦਾ ਆਦੀ ਸੀ ਪੇਰ ਪੈਸਿਆਂ ਦੀ ਲੋੜ ਦੇ ਕਾਰਨ ਇਹ ਬਾਚੋ ਕੂਰੀਅਰ ਬਣਿਆ ਇਹਦੀ ਵੀ ਇਹਦੇ ਜਿਹੜਾ ਹੈਂਡਲਰ ਸੀ ਉਹਨੇ 30000 ਪ੍ਰਤੀ ਮਹੀਨੇ ਦੀ ਕਮਿਸ਼ਨ ਫਿਕਸ ਕੀਤਾ ਹੋਇਆ ਸੀ ਇਹ ਤੇ ਵੀ ਸਾਡੀ ਅਗੇ ਜਾਂਚ ਜਾਰੀ ਹੈ ਇਸ ਲਈ ਸਾਰੇ ਬੈਕਵਰਡ ਫੋਰਵਰਡ ਲਿੰਕੇजेस ਜਿਹੜਾ ਜੇਲ ਦਾ ਨੈਟਵਰਕ ਹੈ ਫਾਈਨੈਂਸ਼ੀਅਲ ਨੈਟਵਰਕ ਹੈ ਆਦਿ ਉਹਦਾ ਪਰਦਾ ਫਾਸ਼ ਕਰਨਾ ਇੱਕ ਛਲਾਗਾ ਯੋਗ ਕੰਮ ਹੈ ਤੇ ਇਹ ਸਾਰੇ ਆਪਰੇਸ਼ਨ ਨੂੰ ਸੁਪਰਵਾਈਜ਼ ਤੇ ਪਲਾਨ ਕੀਤਾ ਹੈਗਾ ਐਸਪੀ ਵੀ ਭੋਮੀਜੀ ਜੀ ਨੇ ਸਾਡੇ ਵੀ ਐਸਪੀ ਵੀ ਮੋਹਿਤ ਨੇ ਸਾਡੇ ਜਿਹੜੇ ਪੀਆਈ ਇਨਚਾਰਜ ਨੇ ਐਸਆਈ ਨਰਿੰਦਰ ਐਸਆਈ ਸੰਦੀਪ ਅਤੇ ਜਿਹੜੇ ਸਾਡੇ ਟੈਕਨੀਕਲ ਇਨਚਾਰਜ ਨੇ ਐਸਆਈ ਸਿੰਪਲ ਮੰਗੜੇ 400 4 ਕਿਲੋ ਵਾਲੀ ਹੈ ਰੋਨਾਂ ਦੀ ਬਰਾਮ ਜੀ ਜੀ 9 ਕਿਲੋ ਦੇ ਐਕਸਾ ਬੋਕਸ ਤੇ ਆ ਰਿਹਾ ਸੀ ਉਹਨਾਂ ਦੀ ਜਿਹੜੀ ਇਨਵਰਮੈਂਟ ਹੈ ਜੀ ਉਹਨਾਂ ਦੀ ਸਾਰਿਆਂ ਦੀ ਪਾਵਰ ਗਿੰਗੇਜਸ ਨੇ ਜਿਹੜਾ ਇਹ ਸਾਰਾ ਬਾਰਡਰ ਤੋਂ ਜਲਾਲਾਬਾਦ ਤਰਨਤਾਰਨ ਤੋਂ ਸਾਰਾ ਜਿਹੜਾ ਨਿਸ਼ਾਨਦਾ ਸੀਗਾ ਉਹ ਸਾਰਾ ਪੰਜਾਬ ਵਿੱਚ ਚੰਡੀਗੜ੍ਹ ਵਿੱਚ ਇਹਨਾਂ ਦੇ ਥਰੂ ਹੀ ਜਾਂਦਾ ਸੀ ਇਹ ਸਾਰਾ ਨੈਟਵਰਕ ਦਾ ਪਾਰਟ ਹੈ ਬਿਲਕੁਲ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਇਹਦੇ ਅੰਦਰ ਪ੍ਰਾਇਮਰੀ ਦੋਸ਼ੀ ਜਿਹੜਾ ਅਸੀਂ ਪਹਿਲਾਂ ਫੜਿਆ ਸੀਗਾ ਉਹਦਾ ਜਿਹੜਾ ਹੈਂਡਲਰ ਹੈ ਉਹ ਵੀ ਫੋਰਨ ਹੈਂਡਲਰ ਹੈ ਤੇ ਜਿਹੜੀ ਇਹਦੀ ਹੁਣ ਤੱਕ ਦੀ ਪੁੱਛ ਵਿੱਚ ਹੈਗੀ ਐ ਉਹਦੇ ਵਿੱਚ ਇਹ ਕਹਿੰਦਾ ਹੈਗਾ ਕਿ ਇਹ ਪੁਰਤਗਾਲ ਦੇਸ਼ ਦਾ ਤੇ ਪਹਿਲਾਂ ਫਰੀਦਕੋਟ ਜੇਲ੍ਹ ਵਿੱਚ ਇੱਕ ਕੈਦੀ ਹੁੰਦਾ ਸੀ ਜੀਤੋ ਇਹਦਾ ਉੱਥੋਂ ਦੀ ਨੈਟਵਰਕ ਚੱਲਿਆ ਹੈ ਨਹੀਂ ਜੀ ਇਹ ਕੰਟਰੀ ਮੇਟ ਵਿਸਟਲ ਹੈਗਾ ਅਨਲਾਈਸੈਂਸਡ ਹੈਗਾ ਉਹ ਮਹੀਨੇ ਜਿਹੜਾ ਦੋਸ਼ੀ ਹੈ ਉਹਨਾਂ ਦਾ ਨਾਸਰ ਰੈਸਟੋਰੈਂਟ ਜੀ ਜਿਹੜੀ ਮੱਝ ਆਈ ਉਹ ਤੋਂ ਨੀ ਉਹਦੀ ماں ਸੀਗੀ ਉਹਦੀ ماں ਨੂੰ ਪਤਾ ਨਹੀਂ ਸੀ ਕੀ ਕੀ ਹੈ ਕੀ ਨਹੀਂ ਉਹ ਤੋਂ ਸਹੀ ਸਹੀ ਡਰਗ ਮਨੀ ਦੀ ਬਰਾਮਦਗੀ ਕਰਾਈ ਹੈ ਡਰਗ ਮਨੀ ਏ ਸੁਨੀਲ ﺍﻟियास ਬੱਚੀ ਦੀ ਸੀ ਜਿਹੜਾ ਕਿ ਇਸ ਵੇਲੇ جیل ਵਿੱਚ ਹੈ ਜੀ ਕੀ ਕੋਈ ਚੋਰ ਨਹੀਂ ਹੈ ਕਿ ਹਾਂ ਮੈਂ ਕੋਈ ਟਾਰਗੇਟ ਸਟੂਡੈਂਟ ਨਹੀਂ ਜਿਹੜੇ ਅੱਗੇ ਕੁਝ ਐਸਾ ਸਮਝ ਆਏ ਉਹ ਹੋ ਸਕਦਾ ਹੈ ਜੇ ਕਿ ਪੈਡਲਰ ਸਟੂਡੈਂਟ ਹੋਣ ਪਰ ਜਿਹੜੀ ਇਹਨਾਂ ਦੀ ਗ੍ਰੈਜੂਏਸ਼ਨ ਹੈ ਜਿਵੇਂ ਕਿ ਜਿਹੜੇ ਸਾਡੇ ਪਹਿਲੇ ਦੂਸ਼ੀ ਜਿਹੜੇ ਕਾਬੂ ਕੀਤੇ ਗਏ ਸੀ ਜਸ਼ਨ ਅਤੇ ਅੰਗਰੇਜ਼ ਜਿਹੜਾ ਜਸ਼ਨ ਹੈ ਇਹ ਬੀਏ ਪਾਸ ਹੈ ਜਿਹੜਾ ਅੰਗਰੇਜ਼ ਹੈ ਇਹ ਪਲੱਸ 2 ਫੇਲ ਹੈ ਇਹ ਛੋਟੇ-ਮੋਟੇ ਕੰਮ ਕਰਦੇ ਸੀ ਕੋਈ ਲੱਕੜ ਦਾ ਕੰਮ ਕਰਦਾ ਸੀ ਕੋਈ ਪੇਂਟ ਦਾ ਕੰਮ ਕੋਈ ਹੋਰ ਫੈਕਟਰੀ ਵਿੱਚ ਕੰਮ ਕਰਦਾ ਸੀ ਮੈਂ ਕਿਹਾ ਵਿਚਿੰਗਾ ਡੋਗੇ ਦਾ ਰਾਜਸਥਾਨ ਦੇ ਵਿੱਚ ਹਮਾਤਾ ਦੇ ਸੰਤਰੀ ਬਰਾਮਦ ਕਰਦੇ ਹਾਂ ਜੀ ਜੀ ਡੈਵਲਪਮ ਨਾਗਰ ਦੇ ਵਿੱਚ ਦੇਖੋ ਜੀ ਜਿਹੜਾ ਇਸ ਕੇਸ ਇਤਫੀਸ਼ ਹੈਗੀ ਹੈ ਜਿਹੜਾ ਐਸਜੀਐਸ ਨਗਰ ਜ਼ਿਲ੍ਹੇ ਵਿੱਚ ਦਰਜ ਸੀ ਇਹ ਇਸ ਵੇਲੇ ਐਨਆਈਬੇ ਕੋਲ ਹੈਗਾ ਪੰਜਾਬ ਪੁਲਿਸ ਇਸ ਵੇਲੇ ਤਫਤੀਸ਼ ਨਹੀਂ ਕਰ ਰਹੀ ਮੈਂ ਜੀ ਵੱਡੇ ਮਗਰ ਮੱਛੀ ਪੜੇ ਜਾਂਦੇ ਜੀ ਜੀ ਬਿਲਕੁਲ ਇਹ ਸਾਰੇ ਵੱਡੇ ਮਗਰ ਮੱਛੀ ਸੀ ਐ ਡਾਇਰੈਕਟਲੀ ਫਰਸਟ ਲੈਵਲ ਲਿੰਕੇਜ ਜਿਨੂੰ ਅਸੀਂ ਕਹਿ ਦਿੰਦੇ ਹਾਂ ਇਹ ਬਾਰਡਰ ਤੋਂ ਲੈ ਕੇ ਆਉਂਦੇ ਸੀਗੇ ਇਹਨਾਂ ਦਾ ਜਿਹੜਾ ਫੋਰਨ ਹੈਂਡਲਰ ਹੈ ਇਹਨਾਂ ਨੂੰ ਇਨ ਟੱਚ ਕਰਾਂਦਾ ਸੀਗਾ ਤੇ ਉਤੋਂ ਦੀ ਚੱਕੀ ਅੱਗੇ ਪੂਰੇ ਪੰਜਾਬ ਪੂਰੇ ਚੰਡੀਗੜ੍ਹ ਤੱਕ ਇਹਨਾਂ ਦਾ ਨੈਟਵਰਕ ਫੈਲਿਆ ਹੋਇਆ ਸੀ ਜਿਹੜਾ ਇਹਦੀ ਰਿਕਵਰੀ ਇਹ ਲੈ ਕੇ ਆਉਂਦੇ ਸੀ ਕਰਮਤਾਰਨ ਤੋਂ ਜਲਾਲਾਬਾਦ ਤੋਂ ਚੱਕੀ ਲੈ ਕੇ ਆਉਂਦੇ ਸੀ ਕਨਫਾਈਨਮੈਂਟ ਪਰ ਇਹਦੇ ਕਨ ਮੁਤਾਬਕ ਜਿਹੜਾ ਇਹਦਾ ਫੋਰਨ ਹੈਂਡਲਰ ਹੈ ਉਹ ਪੁਰਤਗਾਲ ਦੇਸ਼ ਦਾ ਹੈ ਪੁਰਤਗਾਲ ਜੀ ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਤੇ ਮਹੰਦੀ ਖਾਸ ਰਿਪੋਰਟ